ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੁਹਾਨੂੰ ਇੱਕ ਬੈਡਾਂ ਤੇ ਬਿਨਾਂ ਯੂਰੀਆ, ਬਿਨਾਂ ਡੀਏਪੀ, ਸਿਰਫ ਰੂੜੀ ਦੀ ਖਾਦ ਵੀ ਇਹਨੂੰ ਇਹ ਕਣਕ ਬੀਜਣ ਤੋਂ ਪਹਿਲਾਂ ਨਰਮੇ ਵੇਲੇ ਦਿੱਤੀ। ਇਹਦੇ ਚ ਪਹਿਲੇ ਨਰਮਾ ਸੀ ਤੇ ਉਹਦੀ ਇੱਕ ਥੋੜਾ ਜਿਹਾ ਕਲਿੱਪ ਵੀਡੀਓ ਦਿਖਾਉਂਦੇ ਆ ਵੀ ਬਿਲਕੁਲ ਬਿਨਾਂ ਰੇਹ ਸਪਰੇਅ ਤੋਂ ਇਹ ਕਣਕ ਆ ਜਿਹੜੀ ਦੂਸਰੀ ਇੱਥੇ ਜਿੰਨੀਆਂ ਵੀ ਆਂਢ ਗੁਆਂਢ 'ਚ ਕਣਕਾਂ ਨੇ ਵੀ ਜਿਹੜੀਆਂ ਤੇ ਰੇਹ ਤੇ ਸਪਰੇਅ ਸਾਰਾ ਬਹੁਤ ਕੁਝ ਕੀਤਾ ਹੈ, ਉਦੋਂ ਸਾਰਿਆਂ ਨਾਲੋਂ ਇਹ ਇਹਦੀ ਜਿਹੜੀ ਦੇਖਣੀ ਹੈ, ਪਰਖਣੀ ਹੈ ਜਾਂ ਜਿਹਨੂੰ ਆਪਾਂ ਕਹਿ ਲਈਏ ਇਹਦੀ ਫਿਗਰ ਇੰਨੀ ਚੰਗੀ ਹੈ ਵੀ ਤੁਸੀਂ ਬਲੀਵ ਨਹੀਂ ਕਰ ਸਕਦੇ ਵੀ ਇਹਦੇ ਵਿੱਚ ਕੋਈ ਵੀ ਚੀਜ਼ ਨਹੀਂ ਪਾਈ ਗਈ। ਸਿਰਫ ਪਾਣੀ ਦਿੱਤਾ ਹੈ ਜਾਂ ਜਿਹਨੂੰ ਆਪਾਂ ਇੱਕ ਅੱਧਾ ਢੋਲ ਬਣਾ ਮਤਲਬ ਜੀਵ ਅੰਮ੍ਰਿਤ, ਉਹ ਜ਼ਰੂਰ ਅਸੀਂ ਬੀਜਣ ਵੇਲੇ ਵੀ ਛਿੜਕਾਅ ਕਰਤਾ ਸੀ ਇਹਦੇ ਵਿੱਚ ਪਹਿਲਾਂ ਇੱਕ ਢੋਲ ਦਾ ਤੇ ਬਾਅਦ ਦੇ ਵਿੱਚ ਪਾਣੀ ਨਾਲ ਵੀ। ਤੇ ਜੇ ਤੁਸੀਂ ਦੇਖੋ ਬਹੁਤ ਹੀ ਸੋਹਣੀ ਹੈ, ਜਿੰਨਾ ਕਹਦੇ ਉਨੀ। ਤੇ ਆਹ ਇੱਕ ਜਿਹੜੀ ਤੁਹਾਨੂੰ ਮੈਂ ਹੁਣ ਦਿਖਾ ਰਿਹਾ, ਇਹ ਇੱਕ ਵੱਖਰੀ ਵੈਰਾਈਟੀ ਹੈ ਵੀ ਹੋਰ ਹੈ, ਤੇ ਇੱਧਰਲਾ ਜਿਹੜਾ ਨਾਲ ਵਾਲਾ ਜੀ, ਇਹ ਇੱਕ ਵੱਖਰੀ ਵੈਰਾਈਟੀ ਹੈ, ਬਹੁਤ ਸੋਹਣੀ ਬਣੀ ਹੋਈ ਹੈ। ਤੇ ਸਰਦਾਰ ਅਵਤਾਰ ਸਿੰਘ ਫਗਵਾੜਾ ਜੀ, ਉਹਨਾਂ ਦੀ ਪ੍ਰੇਰਨਾ ਸਦਕਾ ਹੀ ਇਹ ਅਸੀਂ ਇਸ ਪਾਸੇ ਤੁਰੇ ਸੀ ਤੇ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਹੈ ਜਿਹੜਾ ਕਿ ਅਸੀਂ ਜ਼ਹਿਰਾਂ ਤੋਂ ਵੀ ਆਪਦਾ ਬਚਾਅ ਕਰ ਲਵਾਂਗੇ ਤੇ ਨਾਲ ਦੀ ਨਾਲ ਫਸਲ ਵੀ ਚੰਗੀ ਲੈ ਸਕਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।